ਦੇ 40 ਸਾਲ ਪੂਰੇ ਹੋਣ ਜਾ ਰਹੇ ਨੇ। ਇਹ ਕਹਿਣਾ ਚਾਹੁੰਦਾ ਕਿ ਭਾਵੇਂ ਇਸ ਸੰਮਲੇ ਨੂੰ 40 ਸਾਲ ਹੋ ਜਾਣ ਤੇ ਭਾਵੇਂ ਹੋ ਜੇ 400 ਸਾਲ ਇਹਦੇ ਜਿਹੜੇ ਜ਼ਖਮ ਆ ਉਹ ਹਮੇਸ਼ਾ ਹੀ ਸਿੱਖ ਮਨਾਂ ਦੇ ਵਿੱਚ ਹਰੇ ਰਹਿਣਗੇ। ਕਿਉਂਕਿ ਬਹੁਤ ਵੱਡਾ ਦੁਖਾਂਤ ਹੈ 84 ਦਾ ਜਿਹੜਾ ਇਸ ਅਸਥਾਨ ਦੇ ਉੱਤੇ ਵਰਤਿਆ। 1 ਜੂਨ ਤੋਂ ਲੈ ਕੇ 6 ਜੂਨ ਤੱਕ ਇਹ ਜਿਹੜੇ 6 ਦਿਨ ਹੈ ਇਹ ਸਿੱਖ ਕੌਮ ਲਈ ਬੜੇ ਅਸਹਿ ਤੇ ਬੜੇ ਅਕਾਇਆ। ਕਿਉਂਕਿ ਇਹਨਾਂ ਦਿਨਾਂ ਦੇ ਦੌਰਾਨ ਹੀ ਭਾਰਤੀ ਹਕੂਮਤ ਨੇ ਆਪਣੀਆਂ ਫੌਜਾਂ ਲੈ ਕੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਭਾਰੀ ਹਮਲਾ ਬੋਲਿਆ ਸ੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਤਬਾਹ ਕੀਤਾ ਔਰ ਹਜ਼ਾਰਾਂ ਹੀ ਜਿਹੜੇ ਸਿੱਖ ਸੀ ਜਿਦੇ ਵਿੱਚ ਬੱਚੇ ਵੀ ਸੀ ਬਜ਼ੁਰਗ ਵੀ ਸੀ ਇਸਤਰੀਆਂ ਵੀ ਸੀ ਜੋ ਖਾਸ ਤੌਰ ਦੇ ਉੱਤੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਦਿਹਾੜਾ ਮਨਾਉਣ ਵਾਸਤੇ ਇੱਥੇ ਇਕੱਠੇ ਹੋਏ ਸੀ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਜ਼ਾਲਮਾਨਾ ਢੰਗ ਦੇ ਨਾਲ ਸ਼ਹੀਦ ਕੀਤਾ ਗਿਆ ਦੀ ਇਹ ਸ਼ਹੀਦیاں ਜਿਹੜੀਆਂ ਨੇ ਸਾਡੇ ਵਾਸਤੇ ਸਰਮੌਰ ਨੇ ਸ਼ਹੀਦ ਸਾਡੇ ਸਰਮੌਰ ਨੇ ਅਸੀਂ ਹਮੇਸ਼ਾ ਇਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਰਹਿਣਾ ਔਰ ਇਹ 84 ਦਾ ਜਿਹੜਾ ਜ਼ਖਮ ਹੈ ਇਹਨੂੰ ਇਹ ਸਾਡੇ ਰਸਤਾ ਹੀ ਰਹਿਣਾ ਹੈ ਇਹਦੀ ਪਰਪਾਈ ਕਿਸੇ ਕੀਮਤ ਦੇ ਉੱਤੇ ਕੋਈ ਸਰਕਾਰ ਨਹੀਂ ਕਰ ਸਕਦੀ ਕੱਲ ਰਿਜ਼ਲਟ ਆ ਰਹੇ ਸਿੰਘ ਸਾਹਿਬ ਕੱਲ ਰਿਜ਼ਲਟ ਆ ਰਹੇ ਸਿੱਖ ਜਿਹੜੇ ਆਗੂ ਨੇਤਾ ਹੋ ਵੀ ਜਿੱਤਣਗੇ ਉਹ ਜਿਹੜਾ ਖੁਸ਼ੀ ਉਹਨਾਂ ਨੂੰ ਮੈਨੇਜ ਕਰ ਸਕੀ ਨਹੀਂ ਦੇਖੋ ਕਿਉਂਕਿ ਇਹ ਜਿਹੜੇ 1 ਜੂਨ ਤੋਂ ਲੈ ਕੇ 6 ਜੂਨ ਤੱਕ ਜਿਹੜੇ ਇਹ ਦਿਨ ਨੇ ਇਹ ਸਾਡੇ ਵਾਸਤੇ ਬੜੇ ਅਸਾ ਹੈ ਬੜੇ ਕਸ਼ਟ ਦਾ ਹੈਗਾ ਹੈ ਅਰ ਅਸੀਂ ਇਹਨਾਂ ਦਿਨਾਂ ਦੇ ਵਿੱਚ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਆਂ ਸ਼ਹੀਦਾਂ ਨੂੰ ਅਸੀਂ ਸ਼ਰਧਾਂਜਲੀ ਭੇਟ ਕਰਦੇ ਆਂ ਤਾਂ ਬੜੇ ਇੱਕ ਗਮਗੀਨ ਮਾਹੌਲ ਦੇ ਵਿੱਚ ਅਸੀਂ ਇਹ ਜਿਹੜੇ ਦਿਨ ਕੱਢਦੇ ਆਂ ਅਦਾਲਤ ਨੇ ਡੇਰਾ ਸਰਸਾ ਮੁਕੀ ਨੂੰ ਜਿਹੜਾ ਹੈਗਾ ਰਿਹਾਈ ਦੇ ਦਿੱਤੀ ਦੇਖੋ ਦੁਨੀਆ ਦੀਆਂ ਅਦਾਲਤਾਂ ਜਿਹੜੀਆਂ ਨੇ ਇਹ ਅਪੀਲ ਦਲੀਲ ਤੇ ਗਵਾਹਾਂ ਤੇ ਸਬੂਤਾਂ ਦੇ ਦੀਆਂ ਮਥਾਜ ਹੁੰਦੀਆਂ ਨੇ ਤੇ ਅੱਜ ਕੱਲ ਅਸੀਂ ਜਾਣਦੇ ਆਂ ਅਪੀਲਾਂ ਦਲੀਲਾਂ ਸਬੂਤ ਗਵਾਹ ਇਹ ਸਰਕਾਰ ਸਾਰੇ ਸਰਕਾਰਾਂ ਦੀ ਮੁਠੀ ਦੇ ਵਿੱਚ ਹੁੰਦੇ ਨੇ ਜਿੱਦੀ ਸਰਕਾਰ ਨਾਲ ਸੈਟਲਮੈਂਟ ਹੋ ਜਾਂਦੀ ਹੈ ਉਹ ਗੁਨਾਹਗਾਰ ਹੋਣ ਦੇ ਬਾਵਜੂਦ ਵੀ ਰਿਹਾ ਹੋ ਜਾਂਦਾ ਹੈ ਤੇ ਜਿਹਦੇ ਨਾਲ ਜਿਹੜਾ ਸਰਕਾਰ ਨਾਲ ਸੈਟਲਮੈਂਟ ਨਹੀਂ ਕਰਦਾ ਜਾਂ ਸਰਕਾਰ ਜਿਹਦੇ ਨਾਲ ਸੈਟਲਮੈਂਟ ਨਹੀਂ ਕਰਦੀ ਉਹ ਬੇਗਨਾਹ ਹੋਣ ਦੇ ਬਾਵਜੂਦ ਵੀ ਲੰਬਾ ਸਮਾਂ ਜੇਲ੍ਹਾਂ ਦੇ ਵਿੱਚ ਬੰਦ ਰਹਿੰਦਾ ਹੈ ਸੌਦੇ ਸਾਧ ਦੀ ਸਾਨੂੰ ਜਿਹੜੀ ਹੈ ਸ਼ੱਕ ਹੈ ਕਿ ਪੋਲੀਟੀਕਲ ਸੈਟਲਮੈਂਟ ਹੈ ਇਹ ਪੋਲੀਟੀਕਲ ਸੈਟਲਮੈਂਟ ਦੇ ਤਹਿਤ ਸੈਟਲਮੈਂਟ ਦੇ ਤਹਿਤ ਜਿਹੜੀ ਹੈ ਇਹ ਰਿਹਾਈ ਹੋਈ ਹੈ ਸਰਦੋ ਪੰਨ ਜੀ ਜਾਨੇ ਪੰਨ ਜੀ ਇਹ ਨਾ ਉਸ ਤੋਂ ਬਾਅਦ ਤੋਂ ਹੋ ਜਾਂਦਾ ਹੈ ਬਿਲਕੁਲ ਜੀ ਬਿਲਕੁਲ ਅਸੀਂ ਤਾਂ ਹਮੇਸ਼ਾ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਆ ਮੈਂ ਪਹਿਲਾਂ ਹੀ ਕਿਹਾ ਕਿ ਬੇਗੁਨਾਹ ਹੋਣ ਦੇ ਬਾਵਜੂਦ ਵੀ ਲੰਮਾ ਸਮਾਂ ਜੇਲ੍ਹਾਂ ਦੇ ਵਿੱਚ ਬੰਦ ਰਹੀ ਕਿਉਂਕਿ ਬੇਗਨਾ ਇਸ ਕਰਕੇ ਕਹਿੰਦੇ ਆ ਕਿਉਂਕਿ ਜਿੰਨੀ ਸਜ਼ਾ ਅਦਾਲਤ ਨੇ ਮੁਕਰਰ ਕੀਤੀ ਸੀ ਉਸ ਤੋਂ ਵੱਧ ਸਜ਼ਾ ਜਿਹੜੀ ਉਹ ਪੂਰੀ ਕਰ ਚੁੱਕੇ ਨੇ ਹੁਣ ਉਹ ਬੇਗੁਨਾਹੀ ਦੀ ਸਜ਼ਾ ਜਿਹੜੀ ਆ ਉਹ ਮੁਕਤ ਰਹੇ ਪਰ ਹਮੇਸ਼ਾ ਇਹਨਾਂ ਕਹੇ ਸੀ ਕਿ ਉਹ ਰਵਨੀਤ ਜੂ ਦੇ ਹੱਕ ਤੇ ਜਦੋਂ ਕੰਕੂਰਚਾਰ ਕਰ ਰਹੇ ਸੀ ਕਿ ਉਹ ਸਰਕਾਰਾਂ ਨੇ ਕਹਿਣਾ ਹੀ ਆ ਜੀ ਸਰਕਾਰਾਂ ਤਾਂ ਹਮੇਸ਼ਾ ਜਿਹੜਾ ਹੈ ਉਹ ਜਾਲਮ ਹੁੰਦੀਆਂ ਨੇ ਤੇ ਜਾਲਮਾਂ ਦਾ ਸਾਥ ਦਿੰਦੀਆਂ ਨੇ ਪਰ ਸਾਡੇ ਉਹ ਸਰਮੌਰ ਹੈ ਸਾਡੇ ਸਤਿਕਾਰਯੋਗ ਹੈ ਸਰਦਾਰ ਜੀ ਦੁਆਰਾ ਪ੍ਰਬੰਧ ਨੂੰ ਲੈ ਕੇ ਕਿਹਾ ਬੜਾ ਕਿ ਕੋਈ ਮਾਰਕੀ ਸਿੰਘ ਆਪਣੇ ਕਿਤੇ ਹੋਏ ਕੰਮ ਦੇ ਪੈਸੇ ਲੈਣ ਗਿਆ ਇਸ ਤੋਂ ਉਹਨੂੰ ਕਤਲ ਕਰ ਦਿੱਤਾ ਗਿਆ ਬੱਚਿਆਂ ਕਿੱਥੇ ਦਾ ਬਾਬੇ ਦੀ ਪੀਠ ਦਾ ਬਹੁਤ ਮਾੜੀ ਗੱਲ ਹੈ ਜੀ ਹਾਂ ਉਹ ਘਟਨਾ ਵਾਪਰੀ ਹੈ ਉਹ ਬੱਚਾ ਸੀ ਇੱਕ 16 ਸਾਲ ਦਾ ਭਾਈ ਮਲਕੀਤ ਸਿੰਘ ਜੀ ਦਾ ਭਤੀਜਾ ਸੀ ਤੇ ਜਿਹੜੇ ਹੈਡ ਗ੍ਰੰਦੀ ਸਾਹਿਬ ਨੇ ਉਹ ਪਾੜ ਦੀ ਭੇਟਾ ਲੈਣ ਗਏ ਆ ਤੇ ਉਹਨਾਂ ਦਾ ਮਰਡਰ ਕਰ ਦਿੱਤਾ ਗਿਆ ਇਹ ਇੱਕ ਤਾਂ ਇਹ ਜਿਹੜਾ ਸਾਰਾ ਕੁਝ ਜਿਹੜਾ ਵਰਤਾਰਾ ਵਰਤ ਰਿਹਾ ਸਰਕਾਰਾਂ ਦੀ ਨਾਕਾਮੀ ਹੈ ਦੂਜਾ ਸਾਡੇ ਅੰਦਰ ਅਸਹਿਣਸ਼ੀਲਤਾ ਨਫ਼ਰਤ ਇਸ ਕਦਰ ਭਾਰੂ ਹੈ ਔਰ ਇਹ ਜਿਹੜਾ ਸੋਸ਼ਲ ਮੀਡੀਆ ਦਾ ਜਿਹੜਾ ਦੌਰ ਹੈ ਸੋਸ਼ਲ ਮੀਡੀਆ ਨੇ ਸਾਡੇ ਅੰਦਰ ਨਫ਼ਰਤਾਂ ਨੂੰ ਸਾਡੇ ਅੰਦਰ ਜਿਹੜੀ ਈਰਖਾ ਦੀ ਆਗਿਆ ਇਹਨੂੰ ਇੰਨੀ ਹਵਾ ਦੇ ਦਿੱਤੀ ਹੈ ਕਿ ਇਨਸਾਨ ਦੀ ਇਨਸਾਨ ਦੀ ਨਜ਼ਰ ਤੇ ਵਿੱਚ ਕੀਮਤ ਹੀ ਕੋਈ ਨਹੀਂ ਰਹਿ ਗਈ ਹੈ ਨਾ ਜ਼ਿੰਦਗੀ ਦੀ ਵੈਲਿਊ ਦੀ ਵੈਲਿਊ ਕੋਈ ਰਹਿ ਗਈ ਹੈ ਛੋਟੀ ਜੀ ਗੱਲ ਪਿੱਛੇ ਬੰਦੇ ਦਾ ਕਤਲ ਕਰ ਦਿੱਤਾ ਜਾਂਦਾ ਹੈ ਇਹ ਬੁਰਾ ਵਰਤਾਰਾ ਸਮਾਜ ਲਈ ਬਹੁਤ ਕਾਟਕ ਹੈ ਯੂਪੀ ਦੇ ਵਿੱਚ ਵੀ ਇੱਕ ਗ੍ਰੰਥੀ ਦੀ ਲੜਕੀ ਦਾ ಅಪਹਰਣ ਹੋਇਆ ਹੈ ਜ਼ਬਰਦਸਤ ਨਾ ਹੋਇਆ ਔਰ ਉਹ ਵੀ ਮੰਦ ਭਾਗਾ ਜਿਹੜਾ ਵਰਤਾਰਾ ਹੈ ਔਰ ਸਰਕਾਰ ਜਿਹੜੀ ਹੈ ਜਿਹੜੀ ਦਾਵਾ ਕਰਦੀ ਹੈ ਕਿ ਅਸੀਂ ਬੜਾ ਨਿਆਂ ਹੀ ਦਿੰਨੇ ਆ ਅਸੀਂ ਲੇਕਿਨ ਇਸ ਮਾਮਲੇ ਦੇ ਵਿੱਚ ਸਰਕਾਰ ਦੀ ਜਿਹੜੀ ਹੈ ਉਹ ਖਮੋਸ਼ੀ ਜਾਂ ਸਰਕਾਰ ਦਾ ਜਿਹੜਾ ਕਰਮ ਹੈ ਜਿਹੜਾ ਜਾਂ ਕਦਮ ਹੈ ਉਹ ਬਿਲਕੁਲ ਜਿਹੜਾ ਹੈ ਉਹ ਢਿੱਲਾ ਹੈਗਾ ਕਿ ਉਹ ਦੋਸ਼ੀ ਜਿਹੜੇ ਆ ਉਹ ਬਿਲਕੁਲ ਵੀ ਜਿਹੜਾ ਪਕੜ ਚ ਨਹੀਂ ਆ ਰਹੇ